ਆਜਾ ਪੁੱਤਰ ਆਜਾ, ਆਪਣੇ ਹੀ ਆ ਬੇਟੇ।
ਚੱਲ ਯਾਰ।
ਆ ਗਏ ਬਾਪੂ।
ਸਤਿ ਸ਼੍ਰੀ ਅਕਾਲ ਬੇਟਾ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਮਾਸਟਰ ਜੀ। ਵਧੀਆ ਜੀ, ਦੱਸੋ ਜੀ। ਸਤਿ ਸ਼੍ਰੀ ਅਕਾਲ
ਆ ਆਪਣੇ ਪੜ੍ਹਾਏ ਆ ਪੁੱਤਰ ਆ, ਆਪਾਂ ਨੂੰ ਬਹੁਤ।
ਅੱਛਾ ਬਈ।
ਬਈ ਇਹ ਨਾ ਮਾਸਟਰ ਹੁੰਦੇ ਸੀ ਮੇਰੇ ਸਕੂਲ ਚ ਪੜ੍ਹਾਉਂਦੇ ਸੀ ਮੈਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਤੁਹਾਡੇ ਵਰਗੇ ਵਧੀਆ ਬਿਜ਼ਨਸਮੈਨ ਬਣ ਜਾਣ, ਸ਼ਹਿਰ ਦੀ ਨੰਬਰ 1 ਸ਼ਾਪ ਬਣਨ, ਹਨਾ।
ਹਾਂਜੀ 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 ਹਾਂਜੀ।
ਵਾਹ ਜੀ ਵਾਹ। ਬੇਟਾ, ਮੇਰੇ ਬੇਟੇ ਦਾ ਮਿਲੋ, ਇਹਦਾ ਨਾ ਕੱਲ ਬਰਥਡੇ ਹੈ ਤੇ ਇਹਨੂੰ ਸ਼ਰਟ ਦਿਓ ਵਧੀਆ ਜੀ ਕੱਢ ਕੇ।
ਅੱਛਾ ਜੀ। ਹੈਪੀ ਬਰਥਡੇ ਵੀਰੇ ਐਡਵਾਂਸ ਚ।
Thank you ਵੀਰੇ। Thank you ਵੀਰੇ।
ਵਾਹ ਜੀ ਵਾਹ। ਤੇ ਸ਼ਰਟ ਦੇ ਦਿਓ ਜੀ ਕੋਈ ਵਧੀਆ ਪਾਣੀ ਹੈ।
ਹਾਂਜੀ
ਬਲੂ ਕਲਰ ਦੀ ਜੀਨ ਹੈ ਬੇਟਾ, ਉਸ ਨਾਲ ਮੈਚਿੰਗ ਜੀ ਕਰਕੇ, ਹਨਾ।
ਹਾਂਜੀ ਹਾਂਜੀ। ਹਲੋ ਜੀ।
ਬਲੈਕ ਵੀ ਹੈਗੀ ਵੈਸੇ ਤਾਂ।
ਹਲੋ ਜੀ।
ਹਾਂ, ਵੈਰੀ ਗੁੱਡ, ਵੈਰੀ ਗੁੱਡ।
ਹਲੋ ਜੀ।
ਵਾਹ ਜੀ ਵਾਹ, ਕੱਪੜੇ ਬੜੇ ਸ਼ਾਨਦਾਰ ਹੈ ਨਾ।
ਹਾਂਜੀ ਹਾਂਜੀ ਭਾਜੀ।
ਕਾਟਨ ਹੈ ਨਾ ਪਿਓਰ?
ਹਾਂਜੀ ਹਾਂਜੀ, ਕਾਟਨ ਸਰ।
ਹਾਂ, ਕਿਉਂਕਿ ਸਿੰਥੈਟਿਕ ਪਾਉਂਦਾ ਨਹੀਂ ਨਾ ਬੇਟਾ, ਈਚਿੰਗ ਹੋਣ ਲੱਗ ਜਾਂਦੀ।
ਹਾਂਜੀ ਹਾਂਜੀ।
ਹੋਰ ਦਿਖਾ ਦਿਓ
ਹਲੋ ਜੀ।
ਬੇਟਾ। ਇਹ ਸੋਹਣੀ ਲੱਗੀ, ਕੀ ਰੇਟ ਦੀ ਹੈ?
ਸਰ ਇਹ ਹੈਗੀ 1300 MRP ਜੀ, ਆਹ 1500 ਹੈ ਜੀ, ਆਹ 1200 ਆ 1300 ਹੈ ਜੀ।
ਬੇਟਾ, ਕੋਈ ਸਸਤੀ ਇਹਦੇ ਨਾਲੋਂ ਘੱਟ ਰੇਂਜ 'ਚ ਦਿਖਾ ਦਿਓ, ਹਨਾ, ਦਿਖਾ ਦਿਓ।
ਹਾਂਜੀ ਸਰ, ਮਿਲ ਜੂਗੀ। ਚਲੋ। ਹਲੋ ਸਰ, ਆਹ 900 ਰੁਪਏ ਰੇਂਜ 'ਚ ਹੈ ਜੀ।
ਹਾਂ, ਅੱਛਾ ਅੱਛਾ ਅੱਛਾ, ਆ ਵੀ ਕੱਪੜਾ ਤਾਂ ਅੱਛਾ ਹੈ ਯਾਰ।
ਹਾਂਜੀ ਸਰ। ਹਾਂਜੀ, ਆਹ 800 ਰੁਪਏ ਰੇਂਜ 'ਚ ਹੈ ਜੀ।
ਦਿਖਾਓ ਇਹਦੇ ਚ ਹੋਰ।
ਹਲੋ ਸਰ। ਹਲੋ ਜੀ।
ਬੇਟਾ, ਇਸ ਤੋਂ ਥੋੜੀ ਜਿਹੀ ਹੈ ਸੋਹਣੀ ਲੱਗੀ, ਥੋੜੀ ਜਿਹੀ ਇਸ ਤੋਂ ਥੋੜੀ ਜਿਹੀ ਘੱਟ ਦਿਖਾ ਦਿਓ, 500-600 ਦੀ ਰੇਂਜ ਚ ਦਿਖਾ ਦਿਓ।
ਹਾਂਜੀ ਸਰ, ਮਿਲ ਜੂਗੀ। ਹਲੋ ਸਰ, ਆਹ ਘੱਟ ਰੇਂਜ 'ਚ ਹੈ ਜੀ।
ਹਾਂ, ਇਦਾਂ ਦੀ ਦਿਖਾਓ।
ਇਹ 500-600 ਰੁਪਏ ਰੇਂਜ 'ਚ ਹੈ ਜੀ।
500 ਦੀ ਆਪਾਂ ਨੂੰ ਲੱਗ ਜਾਏਗੀ, ਠੀਕ ਹੈ।
ਹਾਂਜੀ ਹਾਂਜੀ ਸਰ। ਹਲੋ ਜੀ।
ਬਸ ਆਹ ਦੇ ਦਿਓ ਜੀ, ਆਹ ਬਹੁਤ ਸੋਹਣੀ ਹੈ। ਠੀਕ ਹੈ ਬੇਟਾ।
ਨਹੀਂ ਪਾਪਾ, ਨਹੀਂ ਲੈਣੀ।
ਉਹ ਬੇਟਾ, ਸੰਭਲ ਕੇ ਚੱਲੀਦਾ ਹੁੰਦਾ ਪੁੱਤ, ਤੇਰਾ ਭਰਾ ਵੀ ਹੈ, ਉਹਨੂੰ ਵੀ ਲੈ ਕੇ ਦੇਣੀ ਆ, ਉਹਦਾ ਵੀ ਅਗਲੇ ਮਹੀਨੇ ਜਨਮ ਦਿਨ ਹੈ, ਤੈਨੂੰ ਪਤਾ ਆਪਣੇ ਕੋਲੇ ਹੈ ਨਾ ਸਿਸਟਮ ਉਸ ਹਿਸਾਬ ਨਾਲ।
ਤੁਸੀਂ ਹਰ ਵਾਰ ਮੈਨੂੰ ਸਸਤੀ ਜਿਹੀ ਦਵਾ ਦਿੰਦੇ ਹੋ।
ਬੇਟਾ, ਤੈਨੂੰ ਅਗਲੀ ਵਾਰ ਵਧੀਆ, ਅਗਲੀ ਵਾਰ ਵਧੀਆ ਲੈ ਦੂੰਗਾ, ਮੰਨ ਮੇਰੀ ਗੱਲ।
ਕੱਲ ਬਰਥਡੇ ਆ ਮੇਰਾ।
ਇਹ ਬੇਟਾ ਦੀ ਬਿਲਿੰਗ ਥੱਲੇ ਕਰਾਣੀ,
ਹਾਂਜੀ ਹਾਂਜੀ ਸਰ, ਥੱਲੇ।
ਠੀਕ ਹੈ।
ਠੀਕ ਹੈ।
ਮਾਸਟਰ ਹੁੰਦੀ ਕੰਜੂਸ ਆ ਬਈ, ਪੈਸੇ ਕੱਢ ਕੇ ਰਾਜੀ ਨਹੀਂ।
ਸ਼ਰਮ ਨਹੀਂ ਬੇਟਾ ਗੱਲ ਬੋਲਦੇ ਤੈਨੂੰ ਹੈ? ਸਾਡੇ ਪੜ੍ਹਾਏ ਡੀਸੀ, ਡਿਪਟੀ, ਐਸਡੀਐਮ, ਤਹਿਸੀਲਦਾਰ, ਕਿੰਨੇ ਕਿੰਨੀਆਂ ਪਦਵੀਆਂ ਤੇ ਲੱਗਦੇ ਆ, ਤੁਸੀਂ ਸਾਨੂੰ ਹੀ ਐ ਬੋਲਦੇ ਹੋ ਬੇਟਾ। ਲੱਖ ਦੀ ਲਾਹਨਤ ਬੇਟਾ ਤੁਹਾਡੇ, ਸ਼ਰਮ ਆਉਣੀ ਚਾਹੀਦੀ ਹੈ ਤੁਹਾਡੇ।
ਸੌਰੀ ਮਾਸਟਰ ਜੀ, ਇਹਦੇ ਵੱਲੋਂ ਮੈਂ ਸੌਰੀ ਕਹਿੰਦਾ ਤੁਹਾਨੂੰ, ਸੌਰੀ।
ਸੌਰੀ ਮਾਸਟਰ ਜੀ।
ਉਹ ਗੱਲ ਨਹੀਂ ਹੈ ਬੇਟਾ, ਅੱਜ ਤੁਹਾਨੂੰ ਮੈਂ ਮਾਸਟਰ ਦੀ ਹਿਸਟਰੀ ਦੱਸਦਾ। ਪਹਿਲਾਂ ਤਾਂ ਅਸੀਂ ਡਾਂਗਾ ਖਾ ਕੇ, ਈਟੀਟੀ ਕਰਕੇ ਹਨਾ, ਸਰਕਾਰ ਤੋਂ ਨੌਕਰੀਆਂ ਮੰਗਦੇ ਆ ਹਨਾ, ਫਿਰ ਸਾਨੂੰ ਮਸਾਂ ਹੀ ਮੁਸ਼ਕਲ ਨਾਲ ਮਿਲਦੀਆਂ ਹਨਾ ਨੌਕਰੀਆਂ। ਫਿਰ ਤੁਸੀਂ ਬਲੀਵ ਕਰੋਗੇ, ਜਦੋਂ ਮੈਂ ਪੁੱਤਰ ਪੜ੍ਹ ਕੇ ਮਾਸਟਰ ਲੱਗਾ ਨਾ, ਤੇ ਮੇਰੇ ਘਰੇ ਖਾਣ ਨੂੰ ਰੋਟੀ ਨਹੀਂ ਸੀ।
ਜੀ।
ਮੈਂ ਆਪਦੇ ਦਮ ਤੇ ਬਣਾਇਆ ਸਾਰਾ ਕੁਝ। ਅਸੀਂ ਕੋਈ 2 ਨੰਬਰ ਦਾ ਕੰਮ, 2 ਨੰਬਰ ਦੀ ਰਿਸ਼ਵਤ, ਤਨਖਾਹਾਂ ਉਹ ਨਹੀਂ ਲੈਂਦੇ। ਤਨਖਾਹਾਂ ਵੀ ਅੱਡ ਜੁੜਨ ਤੇ ਉਹ ਸਾਡੀ ਤਨਖਾਹ ਤੋਂ ਸਾਡਾ ਘਰ ਚੱਲਦਾ।
ਠੀਕ ਹੈ।
ਠੀਕ ਹੈ ਜੀ।
ਪਹਿਲਾਂ ਮੈਂ ਤਿੰਨ ਆਪਦੀਆਂ ਭੈਣਾਂ ਵਿਆਹੀਆਂ, ਹਨਾ, ਫਿਰ ਮੈਂ ਵੱਡੀ ਬੇਟੀ ਵਿਆਹੀ, ਦੋ ਬੱਚੇ ਹੋਰ ਪੜ੍ਹਾਇਆ, ਹਨਾ।
ਹਾਂਜੀ,
ਸਾਡੀਆਂ ਘਰ ਦੀ ਅੱਜ ਘਰ ਬਣਿਆ ਜਾ ਕੇ ਤੇ ਉਹਦੀਆਂ ਵੀ ਕਿਸ਼ਤਾਂ ਨਹੀਂ ਪੂਰੀਆਂ ਹੋ ਰਹੀਆਂ। ਸ਼ਰਮ ਆਉਣੀ ਚਾਹੀਦੀ ਤੁਹਾਨੂੰ। ਤੇ ਅਸੀਂ ਜਦੋਂ ਤਨਖਾਹਾਂ ਮੰਗਣ ਜਾਂਦੇ ਹਾਂ ਤਿੰਨ ਤਿੰਨ ਮਹੀਨੇ ਦੀਆਂ, ਸਾਡੇ ਪੜ੍ਹਾਏ ਜਿਹੜੇ ਸਾਡੇ ਪੁਲਿਸ ਵਾਲੇ ਮੁੰਡੇ ਸਾਡੇ ਤੇ ਡਾਂਗਾ ਮਾਰਦੇ ਆ ਮੁਲਾਜ਼ਮ। ਤੁਸੀਂ ਕਹਿੰਦੇ ਹੋ ਮਾਸਟਰ ਕੰਜੂਸ ਹੁੰਦਾ। ਮਾਸਟਰ ਕੰਜੂਸ ਨਹੀਂ ਹੁੰਦੇ, ਮਾਸਟਰ ਘੈਂਟ ਹੁੰਦੇ ਆ। ਆਈ ਗੱਲ ਸਮਝ 'ਚ? ਅੱਜ ਤਾਂ ਕੰਜੂਸ ਕਹਿਤਾ ਬੇਟਾ, ਹੱਥ ਜੋੜ ਕੇ ਬੇਨਤੀ ਹੈ, ਅੱਜ ਤੋਂ ਬਾਅਦ ਕਿਸੇ ਮਾਸਟਰ ਨੂੰ ਕੰਜੂਸ ਨਾ ਕਹੀਂ।
ਠੀਕ ਹੈ ਸਰ। ਹਾਂਜੀ, ਨਹੀਂ, Sorry sir.
Sorry sir ਜੀ।
Sir sorry, ਧਿਆਨ ਰੱਖੂੰਗਾ ਅੱਗੇ।
ਨਹੀਂ ਬੇਟਾ, ਸੌਰੀ ਵਾਲੀ ਕੋਈ ਗੱਲ ਨਹੀਂ, ਪਰ ਇਹ ਸਵਾਦ ਨਹੀਂ ਆਇਆ। ਸਮਝੋ ਮੇਰੀ ਗੱਲ ਨੂੰ, ਮੈਂ ਕੀ ਕਹਿਣਾ ਚਾਹੁੰਦਾ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ।
ਠੀਕ ਹੈ? ਮਾਸਟਰਾਂ ਦੀ ਦੇਣ ਹੈ, ਮਾਸਟਰਾਂ ਦੀ ਦੇਣ ਕਰਕੇ ਹੀ ਬੱਚੇ ਤੁਹਾਡੇ ਵਰਗੇ ਡਾਕਟਰ, ਚੰਗੇ ਚੰਗੇ ਬਿਜ਼ਨਸਮੈਨ ਤੇ ਚੰਗੇ ਚੰਗੇ ਅਹੁਦਿਆਂ ਤੇ ਹੁੰਦੇ ਆ। ਮਾਸਟਰ ਕੋਈ ਰਿਸ਼ਵਤਾਂ ਨਹੀਂ ਲੈਂਦੇ, ਸਮਝ ਗਿਆ?
ਹਾਂਜੀ ਹਾਂਜੀ, ਠੀਕ ਹੈ ਜੀ।
70-80 ਹਜ਼ਾਰ ਤਨਖਾਹ ਚੋਂ ਪੁੱਤਰ ਅਸੀਂ ਉਹਦੇ 'ਚ ਘਰ ਚਲਾਉਂਦੇ ਆ। ਸਾਡੇ ਦੋਸਤ, ਸਾਡੇ ਰਿਸ਼ਤੇਦਾਰ, ਸਾਡੇ ਭੈਣ ਭਰਾ ਸਾਡੀਆਂ ਸ਼ਕਲਾਂ ਨਾਲ ਵੇਖਦੇ ਆ ਵੀ ਮਾਸਟਰ ਪਤਾ ਨਹੀਂ ਕਿੱਡਾ ਅਮੀਰ ਹੈ, ਇੱਥੋਂ ਮੰਗ ਲਓ, ਇੱਥੋਂ ਮੰਗ ਲਓ, ਇੱਥੋਂ ਮੰਗ ਲਓ। ਫੇਰ ਵੀ ਅਸੀਂ ਕਿਵੇਂ ਨਾ ਕਿਵੇਂ ਆਪਦੀ ਸੇਵਿੰਗ ਚੋਂ ਕਿਸੇ ਭੈਣ ਭਰਾ ਦੀ ਹੈਲਪ ਵੀ ਕਰਦੇ ਆ।
ਹਾਂਜੀ,
ਅਸੀਂ ਜਿੰਨੀ ਕੁ ਤਨਖਾਹ ਉਹਦੇ 'ਚ ਹੀ ਘਰ ਚਲਾਉਣਾ ਪੁੱਤਰ। ਆਈ ਗੱਲ ਸਮਝ 'ਚ?
ਠੀਕ ਹੈ ਜੀ।
ਠੀਕ ਹੈ।
ਅੱਜ ਤੋਂ ਬਾਅਦ ਮੇਰੀ ਹੱਥ ਜੋੜ ਕੇ ਬੇਨਤੀ ਹੈ, ਕਿਰਪਾ ਕਰਕੇ ਕਿਸੇ ਮਾਸਟਰ ਦਾ ਮਜ਼ਾਕ ਨਾ ਬਣਾਇਓ। ਮਾਸਟਰ ਮਜਬੂਰ ਜ਼ਰੂਰ ਹੁੰਦੇ ਆ, ਪਰ ਮਾਸਟਰ ਘੈਂਟ ਹੁੰਦੇ ਆ ਪੁੱਤਰ।
ਠੀਕ ਹੈ ਜੀ।
ਮਾਸਟਰਾਂ ਕਰਕੇ ਸਮਾਜ ਦੀ ਸਿਰਜਣਾ ਹੁੰਦੀ ਹੈ।
ਠੀਕ ਹੈ ਜੀ।
Sorry sir.
Sorry sir.
ਚਲੋ ਕੋਈ ਨਹੀਂ ਬੇਟਾ, ਲੈ ਲਓ, ਕੋਈ ਨਹੀਂ, ਆਪਣੇ ਬੱਚੇ ਹੀ ਹੈ।
Thank you papa.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੀ ਛੋਟੀ ਜਿਹੀ ਕੋਸ਼ਿਸ਼ ਸੀਗੀ ਮਾਸਟਰਾਂ ਜੀ ਤੇ ਟੀਚਰਸ ਤੇ। ਸਾਡੇ ਟੀਚਰ ਸਾਡੇ ਵਾਸਤੇ ਬੜੇ ਰਿਸਪੈਕਟਫੁਲ ਹੁੰਦੇ ਆ। ਇਹਨਾਂ ਦੇ ਪੜ੍ਹ ਕੇ ਹੀ ਅਸੀਂ ਮਤਲਬ ਇੱਥੋਂ ਤੱਕ ਪਹੁੰਚਦੇ ਹਾਂ, ਹਨਾ। ਤੇ ਬੜਾ ਦੁੱਖ ਲੱਗਦਾ ਜਦੋਂ ਕੋਈ ਵੀ ਬੱਚਾ ਜਾਂ ਕੋਈ ਵੀ ਵਿਦਿਆਰਥੀ ਵੀ ਮਾਸਟਰ ਨੂੰ ਟੀਚਰ ਕਰੇ। ਸਮਾਜ ਕਈ ਵਾਰੀ ਸੁਣਿਆ, ਮਤਲਬ ਬਹੁਤ ਲੋਕਾਂ ਦਾ, ਯਾਰ ਮਾਸਟਰ ਬਹੁਤ ਕੰਜੂਸ ਹੁੰਦੇ ਆ, ਮਾਸਟਰ ਬਹੁਤ ਕੰਜੂਸ ਹੁੰਦੇ ਆ, ਹਨਾ। ਅਰੇ ਮਾਸਟਰਾਂ ਦੇ ਵਿੱਚ ਵੜ ਕੇ ਦੇਖਿਆ ਕਿਸੇ ਨੇ? ਕੋਈ ਮਾਸਟਰ ਅੱਡ ਰਿਸ਼ਵਤ ਲੈਂਦੇ ਕਿਸੇ ਬੱਚੇ ਤੋਂ, ਕਿਸੇ ਸਕੂਲ ਤੋਂ? ਜਿੰਨੀ ਕੁ ਤਨਖਾਹ ਮਿਲਦੀ ਹੈ ਉਸ ਹਿਸਾਬ ਨਾਲ ਪੜ੍ਹਾਉਂਦੇ ਆ, ਵਧੀਆ ਪੜ੍ਹਾਉਂਦੇ ਆ। ਉਹਨਾਂ ਦੇ ਪੜ੍ਹੇ ਡੀਸੀ, ਐਸਐਸਪੀ ਤੇ ਕਿੱਡੇ ਕਿੱਡੇ ਅਹੁਦਿਆਂ ਤੇ, ਤਹਿਸੀਲਦਾਰ, ਐਸਡੀਐਮ, ਕਿੱਡੇ ਕਿੱਡੇ ਅਹੁਦਿਆਂ ਤੇ ਮਤਲਬ ਬੱਚੇ ਪਹੁੰਚਦੇ ਆ, ਹਨਾ। ਤੇ ਆਪਾਂ ਉਹਨਾਂ ਨੂੰ ਹੀ ਆਪਾਂ ਕਹੀਏ ਵੀ ਕੰਜੂਸ ਹੁੰਦੇ ਆ ਜੀ ਮਾਸਟਰ ਫਲਾਣਾ ਜੀ, ਮਾਸਟਰ ਕਿਉਂ ਜੀ? ਸਾਡੇ ਸਮਾਜ ਨੇ ਠੇਕਾ ਲੈ ਲਿਆ ਏ ਵੀ ਪੜ੍ਹਾਉਣ ਤੇ ਉਹ ਛਿੱਤਰ ਖਾਣ, ਹਨਾ। ਤੇ ਮੇਰੀ ਇਹ ਬੇਨਤੀ ਹੈ, ਜਿਹੜੇ ਮੇਰੇ ਭੈਣ ਭਰਾ ਦੇਖਦੇ ਨੇ, ਸਾਡੀ ਕੋਈ ਵੀਡੀਓ 'ਚ ਗਲਤੀ ਹੁੰਦੀ ਹੈ, ਕੋਈ ਉੱਚ ਨੀਚ ਹੋ ਜਾਂਦੀ ਹੈ, ਤਾਂ ਅਸੀਂ ਮਾਫੀ ਮੰਗਦੇ ਹਾਂ। ਤੇ ਮਾਸਟਰ ਸਾਡੇ ਸਮਾਜ ਦਾ, ਸਾਡੇ ਸਿਰ ਦਾ ਤਾਜ ਹੈ।
ਸਾਡੇ ਮਤਲਬ ਸਮਾਜ ਨੂੰ ਸੇਧ ਦੇਣ ਵਾਲੀ ਇੱਕ ਐਸੀ ਚੀਜ਼ ਹੈ ਵੀ ਜੇ ਉਹ ਨਾ ਹੋਣ ਤਾਂ ਮੇਰਾ ਖਿਆਲ ਅਨਪੜ੍ਹਤਾ ਇੰਨੇ ਕੁ ਮਿਆਰ ਤੇ ਹੋਵੇ। ਜੇ ਕਿਤੇ ਪੜ੍ਹਾਈ ਹੋਊਗੀ, ਚੰਗੀ ਸਿੱਖਿਆ ਹੋਊਗੀ, ਉਚੇਰੀ ਸਿੱਖਿਆ ਹੋਊਗੀ, ਤੇ ਤਾਂ ਹੀ ਬੱਚੇ ਅੱਗੇ ਵਧਣਗੇ। ਤੇ ਮੇਰੀ ਹੱਥ ਜੋੜ ਕੇ ਬੇਨਤੀ ਇਹ ਹੈ ਭੈਣ ਭਰਾਓ, ਕਿਸੇ ਵੀ ਆਪਣੇ ਰਿਸ਼ਤੇਦਾਰ ਦੋਸਤ ਨੂੰ, ਮਾਸਟਰ ਭਰਾ ਨੂੰ, ਕਿਸੇ ਟੀਚਰ ਵੀਰ ਨੂੰ ਕਦੇ ਇਹ ਤਵਾ ਨਾ ਲਾਇਆ ਕਰੋ ਜੀ ਤੁਸੀਂ ਕੰਜੂਸ ਹੁੰਦੇ ਹੋ, ਤੁਸੀਂ ਉਹ ਹੁੰਦੇ ਹੋ। ਕਿਉਂਕਿ ਜਿੰਨੀ ਕੁ ਤਨਖਾਹ ਹੁੰਦੀ ਹੈ 60,000 70,000 ਜਿੰਨੀ ਵੀ ਉਹਨਾਂ ਦੀ ਤਨਖਾਹ ਹੁੰਦੀ ਹੈ, ਉਹਨਾਂ ਨੇ ਉਸੇ 'ਚ ਘਰ ਦਾ ਕਿਸ਼ਤਾਂ, ਚਲੋ ਘਰ ਬਣ ਗਿਆ ਹੋਊਗਾ, ਕਿਸੇ ਵੀਰ ਕੋਲੇ ਘਰ ਹੋਊਗਾ, ਆਪਣੇ ਵਿਆਹ ਨਿਪਟਾਉਣੇ ਹੁੰਦੇ ਆ, ਆਪਣੇ ਸਾਰੇ ਖਰਚੇ ਉਨੀ ਕੁ ਤਨਖਾਹ 'ਚ ਕੱਢਣੇ ਆ। ਤੇ thank you so much ਜੀ ਸਾਡੀ ਵੀਡੀਓ ਨੂੰ ਪਿਆਰ ਦੇਣ ਵਾਸਤੇ, ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਬਹੁਤ ਜ਼ਿਆਦਾ। ਇੰਨੇ ਫੋਨ ਕਾਲਸ ਆਣੇ ਸ਼ੁਰੂ ਹੋ ਗਏ। ਇੱਕ ਪਰਸਨਲੀ ਮੈਂ ਸਭ ਦੇ ਕਮੈਂਟ ਕਰਿਆ ਕਰੋ ਜੀ, ਮੈਂ ਮਤਲਬ ਹਰੇਕ ਕਮੈਂਟ ਮੈਂ ਖੁਦ ਪੜ੍ਹਦਾ ਤੇ ਖੁਦ ਖੁਦ ਦਾ ਸਾਰਿਆਂ ਦਾ ਰਿਪਲਾਈ ਕਰਦਾ ਹਨਾ, ਜਿੰਨਾ ਹੋ ਸਕਦਾ, ਤੇ ਲਾਈਕ ਕਰਦਾ ਹਨਾ ਹਰੇਕ ਦਾ ਕਮੈਂਟ। ਤੇ ਸਾਨੂੰ ਕਮੈਂਟਿੰਗ ਕਰੋਗੇ, ਸਾਡੇ 'ਚ ਜੇ ਕੋਈ ਕਮੀ ਹੈ ਤਾਂ ਉਹ ਤੁਸੀਂ ਦੱਸਣੀ ਹੈ, ਤੁਹਾਡੇ ਥਰੂ ਹੀ ਅਸੀਂ ਮਤਲਬ ਅੱਗੇ ਜਾਣਾ ਹੈਗਾ। ਤੇ ਅੱਜ ਕਿਰਦਾਰ ਮਾਸਟਰ ਜੀ ਦਾ ਨਿਭਾਇਆ ਜੀ, ਜੇ ਕੋਈ ਭੁੱਲ ਚੁੱਕ ਹੋਵੇ ਸਾਡੇ ਟੀਚਰਸ ਵੀਰਾਂ ਤੋਂ, ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਮੰਗਦਾ ਜੀ। Thank you so much ਜੀ। ਮਾਸਟਰ ਘੈਂਟ ਹੁੰਦੇ ਆ ਤੇ ਮਾਸਟਰ ਕੰਜੂਸ ਨਹੀਂ ਹੁੰਦੇ। Thank you.